ਅਸੀਂ ਕਲਗੀਧਰ ਦੇ ਪੁੱਤਰ ਹਾਂ, ਉਹ ਅਸੀਂ ਕਲਗੀਧਰ ਦੇ ਪੁੱਤਰ ਹਾਂ, ਸਾਡੀ ਸਾਹਿਬ ਕੌਰ ਹੈ ਮਾਂ ਵਰਗੀ। ਦੁਨੀਆ ਵਿੱਚ ਕਿਧਰੇ ਲੱਭਣੀ ਨਾ, ਸ੍ਰੀ ਅਨੰਦਪੁਰ ਸਾਹਿਬ ਥਾਂ ਵਰਗੀ। ਜਿੱਥੇ ਪਿਆ ਸੀ ਘੇਰਾ ਕਦੇ ਅੰਤਾਂ ਦਾ, ਜਿੱਥੇ ਪਿਆ ਸੀ ਘੇਰਾ ਕਦੇ ਅੰਤਾਂ ਦਾ, ਗੱਲ ਕਰਾਂ ਮੈਂ ਲਸ਼ਕਰ ਚਾੜ੍ਹੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਤੁਸੀਂ ਕਰ ਲੈਂਦੇ ਸਮਝੌਤਾ ਜੇ, ਤੁਸੀਂ ਕਰ ਲੈਂਦੇ ਸਮਝੌਤਾ ਜੇ, ਉਦੋਂ ਸਮੇਂ ਦੀਆਂ ਸਰਕਾਰਾਂ ਨਾਲ, ਸਭ ਕੁਝ ਹੀ ਤਾਂ ਬਚ ਜਾਣਾ ਸੀ, ਖੁਸ਼ ਰਹਿਣਾ ਸੀ ਪਰਿਵਾਰਾਂ ਨਾਲ। ਪਰ ਸਾਡੇ ਸਿਰ ਦਸਤਾਰ ਦਿਸੇ, ਪਰ ਸਾਡੇ ਸਿਰ ਦਸਤਾਰ ਦਿਸੇ, ਰਾਹ ਚੁਣ ਲਈ ਤੁਸਾਂ ਉਜਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਇੱਕ ਅੱਧੀ ਰਾਤ ਹਨੇਰੀ ਸੀ, ਇੱਕ ਠਰਿਆ ਮਹੀਨਾ ਪੋਹਾਂ ਦਾ। ਸਰਸਾ ਦੇ ਕੰਢੇ ਕਹਿਰ ਹੋਇਆ, ਜੋੜਾ ਬਣ ਗਿਆ ਦੋਹਾਂ ਦੋਹਾਂ ਦਾ। ਇੱਕ ਮਾਂ ਗੁਜਰੀ ਨਾਲ ਤੋਰ ਦਿੱਤਾ, ਹੋ ਇੱਕ ਮਾਂ ਗੁਜਰੀ ਨਾਲ ਤੋਰ ਦਿੱਤਾ, ਇੱਕ ਜੰਝ ਸ਼ਹਾਦਤ ਲਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਨਿੱਕਿਆਂ ਦਾ ਅਜੇ ਪਤਾ ਨਹੀਂ, ਪਰ ਵੱਡੇ ਜੰਗ ਵੱਲ ਘੱਲ ਛੱਡੇ। ਨਿੱਕਿਆਂ ਦਾ ਅਜੇ ਪਤਾ ਨਹੀਂ, ਪਰ ਵੱਡੇ ਜੰਗ ਵੱਲ ਘੱਲ ਛੱਡੇ। ਅੱਖਾਂ ਮੂਹਰੇ ਪਾਉਣ ਸ਼ਹੀਦੀ ਜਦ, ਜੈਕਾਰੇ ਉਸੇ ਹੀ ਪਲ ਛੱਡੇ। ਤਾਂਹੀਓਂ ਤਾਂ ਚਰਚਾ ਹੈ ਅੱਜ ਵੀ, ਤਾਂਹੀਓਂ ਤਾਂ ਚਰਚਾ ਹੈ ਅੱਜ ਵੀ, ਗੜ੍ਹੀ ਸਾਹਮਣੇ ਲੱਗੇ ਅਖਾੜੇ ਦੀ। ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ।
ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ, ਜੰਗ ਜਿੱਤਣੀ ਹੈ ਹਰ ਹਾਲਾਂ ਵਿੱਚ, ਪੰਜਾਂ ਦਾ ਹੁਕਮ ਵਜਾ ਚੱਲਿਆ। ਲੱਖਾਂ ਦਾ ਘੇਰਾ ਤੋੜ ਦਿੱਤਾ, ਜਿਹਨੂੰ ਫੜਨਾ ਸੀ ਉਹ ਆ ਚੱਲਿਆ। ਸਦੀਆਂ ਤੱਕ ਕੰਨੀਂ ਗੂੰਜ ਪਊ, ਸਦੀਆਂ ਤੱਕ ਕੰਨੀਂ ਗੂੰਜ ਪਊ, ਉਹ ਤਾੜੀ ਨਹੀਂ ਵੱਜੇ ਤਾੜੇ ਦੀ। ਸਾਡੇ ਨਿੱਤ ਖ਼ਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਕੰਡਿਆਂ ਦੀ ਸੇਜ ਵਿਛਾ ਸੁਣਦੇ, ਕੰਡਿਆਂ ਦੀ ਸੇਜ ਵਿਛਾ ਸੁਣਦੇ, ਨੇੜੇ ਜਿਹੇ ਹੁੰਦੀ ਆਹਟ ਨੂੰ। ਜੰਗਲ ਨੇ ਡਰਾਉਣਾ ਕੀ ਸਾਨੂੰ, ਹੁਣ ਕੋਈ ਕੀ ਸਮਝੇ ਮੁਸਕਰਾਹਟ ਨੂੰ। ਹੁਣ ਕਿੰਨੀ ਕੁ ਨੁਕਸਾਨੀ ਹੋਈ, ਹੁਣ ਕਿੰਨੀ ਕੁ ਨੁਕਸਾਨੀ ਹੋਈ, ਝਾੜਾਂ ਨਾਲ ਚੋਲੇ ਪਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਸਾਡੇ ਨਿੱਤ ਖ਼ਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਜੇ ਸੂਬੇ ਮੂਹਰੇ ਝੁਕ ਜਾਂਦੇ, ਜੇ ਉਹ ਸੂਬੇ ਮੂਹਰੇ ਝੁਕ ਜਾਂਦੇ, ਬੱਚੇ ਜੇ ਗਲਤੀ ਮੰਨ ਲੈਂਦੇ, ਕਿਹਨੇ ਪੁੱਛਣਾ ਸੀ ਇਕਬਾਲ ਸਾਨੂੰ, ਕੌਣ ਮੇਲੇ ਲਾਉਣ ਸਰਹੰਦ ਜਾਂਦੇ। ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨਹੀਂ, ਉਹ ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨਹੀਂ, ਸਾਤੋਂ ਆਸ ਨਾ ਰੱਖੀਂ ਹਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਸਾਡੇ ਨਿੱਤ ਖ਼ਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। Thank you.